ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਭਾਗਾਂ ਵਾਲਾ ਦਿਨ ਆ ਨਾ, ਆਏ ਗਿਆ। ਅੱਜ 1 ਜਨਵਰੀ ਆ। ਪਹਿਲਾਂ ਤਾਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਹਨਾ। ਬਾਕੀ ਜਿਵੇਂ ਤੁਹਾਨੂੰ ਪਤਾ ਹੀ ਆ ਨਾ ਵੀ ਆਪਣੀ ਮਸ਼ੀਨ ਦੀ ਬੁਕਿੰਗ ਜਿਹੜੀ ਹੋਈ ਹੋਈ ਸੀ, ਅੱਜ ਆਪਾਂ ਨੂੰ ਡਿਲੀਵਰੀ ਆ, 1 ਤਰੀਕ ਦੀ ਜਿਹੜੀ ਡਿਲੀਵਰੀ ਆ ਨਾ ਕਰਤਾਰ ਕੰਬਾਈਨ ਦੀ, ਅੱਜ ਮਿਲਣੀ ਆ ਆਪਾਂ ਨੂੰ ਮਸ਼ੀਨ ਵੀ। ਪਹਿਲਾਂ ਤਾਂ ਸਾਰੇ ਸੱਜਣ ਮਿੱਤਰਾਂ ਦਾ ਧੰਨਵਾਦ ਕਰਦੇ ਆ ਨਾ, ਜਿਨ੍ਹਾਂ ਨੇ ਬਹੁਤ ਸਪੋਰਟ ਵੀ ਕਰੀ ਆ, ਔਰ ਜਿੱਦਣ ਮਸ਼ੀਨ ਆਪਣੀ ਬੁਕਿੰਗ ਹੋਈ ਆ ਨਾ, ਉਦਣ ਮੁਬਾਰਕਾਂ ਵੀ ਦਿੱਤੀਆਂ, ਬਹੁਤ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਬਾਕੀ ਅੱਜ ਡਿਲੀਵਰੀ ਵਾਸਤੇ ਆਏ ਆ, ਬਾਪੂ, ਭਰਾ ਛੋਟਾ, ਬੇਟਾ, ਸਾਰੇ ਆਏ ਆ, ਨਾਲ ਸਾਡੇ ਚਾਹਵਾਨ ਸਾਡਾ ਬਾਈ ਭਜਨ।
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ ਜੀ।
ਕਿੱਦਾਂ ਭਜਨਾ?
ਬਹੁਤ ਵਧੀਆ ਬਾਈ ਜੀ।
ਅੱਜ ਕਿਵੇਂ ਦਿਲ ਕਰ ਗਿਆ ਨਿੰਦਰ ਆਉਣ ਨੂੰ?
ਬਾ ਮੈਂ ਕਿਹਾ ਮਨਿੰਦਰ ਬਾਈ ਨਾਲ ਘੁੰਮੇ ਜੀ, ਨਵਾਂ ਸਾਲ ਤਾਂ। ਹਾਂ। ਮੌਸਮ ਵੀ ਕੋਈ ਠੰਡਾ ਜਿਹਾ ਤਾ।
ਅੱਛਾ।
ਬਾਈ ਮਨਿੰਦਰ ਬਾਈ ਨੂੰ ਬਹੁਤ ਬਹੁਤ ਮੁਬਾਰਕਾਂ ਬਾਈ ਜੀ ਮਸ਼ੀਨ ਦੀਆਂ।
ਤੁਹਾਨੂੰ ਜ਼ਿਆਦਾ ਜੀ।
ਹੋਰ ਜੀ, ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਬਾਈ ਜੀ।
ਹੋਰ ਭਜਨ, ਠੀਕ ਠਾਕ?
ਬਹੁਤ ਵਧੀਆ ਬਾਈ ਜੀ।
ਹਾਂ। ਵਿੱਚ ਨੂੰ ਗਾਇਬ ਹੀ ਹੋ ਗਿਆ ਤਾ, ਕਿੱਧਰ ਭੱਗ ਗਿਆ ਤਾ?
ਬਾਈ ਬਾ ਘਰੇ ਆ, ਘਰ ਦਾ ਘਰੇਲੂ ਕੰਮ ਜਿਹਾ ਤੁਹਾਨੂੰ ਪਤਾ ਹੀ ਆ, ਮਾੜਾ ਮੋਟਾ ਕਰਨਾ ਪੈਂਦਾ।
ਠੀਕ ਹੈ, ਚੱਲੀਏ ਫਿਰ ਅੰਦਰ ਨੂੰ।
ਘਰ ਦਾ ਕੰਮ ਆ, ਹੁਣ ਇੱਕ ਲੈਂਟਰ ਜਾਂ ਫਿਰ ਮਕਾਨ ਢੇੜਿਆ ਪਿਆ, ਉਹ ਵੀ ਪਾਉਣਾ ਫਿਰ ਆਪਾਂ ਨੇ।
ਚਲੋ ਠੀਕ ਹੈ। ਅੱਜ ਬਾਈ ਤੇ ਇੱਕ ਤਾਂ ਨਾ ਸਭ ਤੋਂ ਬੜੀ ਗੱਲ ਜਿਹੜੀ ਹੈ ਨਾ ਵੀ ਅੱਜ ਅਖੰਡ ਪਾਠ ਸਾਹਿਬ ਦੇ ਭੋਗ ਹੈ ਨਾ, ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਕਰਾਇਆ ਤਾਂ ਕੰਪਨੀ ਦੇ ਵਿੱਚ, ਭੋਗ ਪੈ ਚੁੱਕਿਆ ਜੀ। ਪੈਣ ਤੋਂ ਬਾਅਦ ਆ ਦਫ਼ਤਰ ਆ ਜਿਹੜਾ ਅੱਜ ਨਾ ਨਵੇਂ ਦਫ਼ਤਰ ਦੀ ਲਾਂਚਿੰਗ ਹੈ ਜਿਹੜੀ ਹੋ ਚੁੱਕੀ ਹੈ, ਓਪਨਿੰਗ ਇਹਦੀ। ਬਾਕੀ ਇਹ ਵੀ ਤੁਹਾਨੂੰ ਦਿਖਾਵਾਂਗੇ ਨਾ ਵੀ ਅੰਦਰ ਤੇ ਵੀ ਕੀ ਕੀ ਇਹਦੇ ਵਿੱਚ ਕਿਹੜੀ ਕਿਹੜੀ ਚੀਜ਼ ਖੜਦੀ ਆ। ਬਾਕੀ ਚਲੋ ਦੇਖਦੇ ਆ, ਮਸ਼ੀਨ ਨੂੰ ਮਾਰਦੇ ਆ ਝਾਤੀ। ਬਹੁਤ ਆਪਣੇ ਕਿਸਾਨ ਵੀਰ ਆ ਜਿਹੜੇ ਆ ਨਾ ਪਹੁੰਚੇ ਹੋਏ ਆ। ਆਹ ਦੇਖੋ ਗੱਡੀਆਂ ਦੀ ਲਾਈਨ ਲੱਗੀ ਹੋਈ, ਗੱਡੀ ਖੜਾਉਣ ਨੂੰ ਜਗ੍ਹਾ ਨਹੀਂ ਅੱਜ ਤੱਕ ਕਿਤੇ। ਚੱਲੀਏ ਭਜਨ ਫਿਰ? ਚਲੋ ਚੱਲਦੇ ਆਂ ਜੀ ਅੰਦਰ ਨੂੰ।
ਲਓ ਜੀ ਬਾਈ ਜੀ, ਪਹੁੰਚ ਗਏ ਗੇਟ ਦੇ ਅੰਦਰ ਐਂਟਰ।
ਹਾਂ, ਕਿਵੇਂ ਆ?
ਬਹੁਤ ਵਧੀਆ ਜੀ।
ਬਾਬਾ ਜੀ, ਵੀਡੀਓ ਲਾਉਣੀ ਹੈ।
ਮਸ਼ੀਨ ਹੋ ਗਈ ਤਿਆਰ, ਵਿਹਲਾ ਬੈਠਾ ਪਰ ਰੈਡੀ ਹੋਈ। ਹਾਂਜੀ ਮਹਾਰਾਜ, ਕਿਆ ਹਾਲ ਹੈ ਜੀ? ਚੱਲਦੀ ਆ ਸਟੀਅਰਿੰਗ। ਡਰਾਈਵਰ ਸਾਹਿਬ ਕਿੱਧਰ ਗਏ ਆ? ਜੋ ਤੇ ਏ। ਵੀਰੇ ਸੈਲਫ ਤੋਂ ਮਾਰ ਲਿਆ ਮਾੜੀ ਮੋਟੀ। ਹਾਂਜੀ, ਹਾਂਜੀ। ਲੱਗਾ 4x4 ਜੀ।
ਲਓ ਜੀ ਬਾਈ, ਹਨੇਰਾ ਹੀ ਹੋ ਗਿਆ, ਸ਼ਾਮ ਦੇ 6-7 ਦੇ ਟਾਈਮ ਹੋ ਗਿਆ। ਇੱਧਰ ਮਨਜੀਤ ਸਿੰਘ ਜੀ, ਵੀਰ ਜੀ। ਵੀਰ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਪਹਿਲਾਂ ਤਾਂ ਨਵੇਂ ਸਾਲ ਦੀਆਂ ਤੁਹਾਨੂੰ ਭਰਾਵਾਂ ਨੂੰ ਜ਼ਿਆਦੇ, ਸਭ ਤੋਂ ਹਨਾ ਵੱਧ ਸਹਿਯੋਗ ਤਾਂ ਤੁਹਾਡਾ ਜਿਹੜਾ ਹਨਾ ਤੁਸੀਂ ਵੀ ਮੋਢੇ ਨਾਲ ਮੋਢਾ ਲਾ ਕੇ ਖੜੇ ਹੋ, ਸਮਝ ਲਓ ਇੱਕ ਲੇਖੇ ਤੇ।
ਮੁਬਾਰਕਾਂ ਬਹੁਤ ਬਹੁਤ ਤੁਹਾਨੂੰ ਵੀ ਨਵੇਂ ਸਾਲ ਦੀਆਂ। ਉਹ ਨਾ
ਹੋ ਠੀਕ ਹੋ?
ਧੰਨਵਾਦ।
ਠੀਕ ਹੈ ਜੀ, thank you. ਇੱਧਰ ਬਾਈ ਸਾਡਾ ਗਗਨ ਆ, ਕਿੱਧਰ ਭੱਗ ਗਿਆ?
ਗਗਨ ਜੀ ਉੱਧਰ ਚਲੇ ਗਏ।
ਗਗਨ ਸਵੇਰ ਦਾ ਕਹੀ ਜਾਂਦਾ, ਕਹਿੰਦਾ ਵੀਰੇ ਮੇਰੀ ਵੀਡੀਓ ਬਣਾਉਂਦਾ ਨਹੀਂ ਤੂੰ। ਮੈਂ ਕਿਹਾ ਤੇਰੀ ਅੱਜ ਲਾਜ਼ਮੀ ਬਣਾ ਕੇ ਜਾਊਂ।
ਗਗਨ ਆ ਉਰੇ।
ਆ ਜਾ, ਆ ਜਾ, ਆ ਜਾ। ਸਵੇਰ ਦਾ ਮੇਰਾ ਵੀਰ ਕਹੀ ਜਾਂਦਾ, ਕਹਿੰਦਾ ਮੇਰੀ ਵੀਡੀਓ ਸਪੈਸ਼ਲ ਬਣਾ ਕੇ ਜਾਈਂ। ਮੈਂ ਕਿਹਾ ਲੈ ਗਗਨ ਵੀਰੇ, ਤੈਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ।
ਤੁਹਾਨੂੰ ਵੀ ਵੀਰੇ ਬਹੁਤ ਬਹੁਤ ਮੁਬਾਰਕਾਂ, ਨਾਲੇ ਕੰਬਾਈਨ ਦੀਆਂ ਮੁਬਾਰਕਾਂ ਤੁਹਾਨੂੰ।
ਹਨਾ ਵੀਰੇ, ਇਹਦਾ ਵੀ ਬਹੁਤ ਵੱਡਾ ਹਨਾ ਕਹਿ ਦਈਏ ਯੋਗਦਾਨ ਆ ਜਿਹੜਾ। ਬਾਕੀ ਹਰਦੇਵ ਬਾਈ ਉਹਨੇ, ਜਿੰਨੇ ਵੀ ਸਾਡੇ ਵੀਰ ਹਨਾ ਪਹੁੰਚੇ ਤੇ ਅੱਜ, ਸਾਰਿਆਂ ਦਾ ਬਹੁਤ ਬੜਾ ਯੋਗਦਾਨ ਰਿਹਾ ਆਪਣੇ ਇੱਥੇ ਤੱਕ ਆਉਣ ਤੇ ਹਨਾ। ਬਾਕੀ ਤੇ ਸਾਡਾ ਬਾਪੂ ਦੀ ਤਮੰਨਾ ਸੀ ਇਹ ਵੀ ਨਵੀਂ ਲੈਣੀ ਓ ਲੈਣੀ ਹੈ ਇਹ ਸਾਲ।
ਲੈਣੀ ਉਹ ਕਰਤਾਰ ਹੈ।
ਹਾਂ, ਮੈਂ ਤੇਰੇ ਨਾਲ ਕਿਹਾ ਗੁਰਮੀਤ ਬਾਈ, ਇਹਦਾ ਦਿਲੇ ਕਰਤਾਰ ਤੇ ਆ, ਪਤਾ ਨਹੀਂ ਇਹਨੂੰ, ਹੁਣ ਇਹਨੂੰ ਪੁੱਛ ਲਓ ਵੀ ਪਤਾ ਨਹੀਂ ਕੀ ਚੱਕਰ ਦਾ ਵੀਰੇ।
ਹਾਂਜੀ, ਚਲੋ
ਜਿੱਦਣ ਮੈਂ ਦੋ ਤਿੰਨ ਵਾਰ ਪੁੱਛਿਆ ਵੀ ਕਿਹੜੀ ਲੈਣੀ ਆ, ਕਰਤਾਰ ਹੀ ਲਿਆਉਣੀ ਆ ਕਹਿੰਦਾ।
ਠੀਕ ਹੈ।
ਨਾਲੇ ਚਲਾਉਂਦਾ ਮੈਂ, ਇਹ ਚਲਾਈ ਵੀ ਨਹੀਂ ਕਦੇ, ਮੈਂ ਲੈਣੀ ਵੀ ਕਰਤਾਰ ਹੀ ਆ।
ਬਹੁਤ ਬਹੁਤ
ਹਾਂ,
ਨਹੀਂ, ਬਹੁਤ ਬਹੁਤ ਮੁਬਾਰਕਾਂ ਬਾਪੂ ਜੀ ਤੁਹਾਨੂੰ ਜੀ, ਬਹੁਤ ਬਹੁਤ ਮੁਬਾਰਕਾਂ ਜੀ।
ਧੰਨਵਾਦ ਜੀ ਤੁਹਾਡਾ। ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਠੀਕ ਆ,
thank you ਸਾਰਿਆਂ ਦਾ।
ਬਹੁਤ ਬਹੁਤ ਮੁਬਾਰਕਾਂ ਜੀ।
ਨਵੇਂ ਸਾਲ ਦੀਆਂ ਵੀ ਮੁਬਾਰਕਾਂ ਤੇ
ਠੀਕ ਹੈ,
ਆ ਕਰੇ ਫੋਟੋ ਮਨਿੰਦਰ।
ਬਾਈ ਲੈ ਕੇ ਵਾਹਿਗੁਰੂ ਦਾ ਨਾਮ ਤੋਰਤੀ ਦੀ ਗੱਡੀ ਪਹੁੰਚ ਗਏ, ਬਸ ਖਮਾਣੋ ਪਹੁੰਚ ਗਏ, ਪਿੰਡ ਪਹੁੰਚਣ ਵਾਲੇ ਆ, ਲੱਗਣਗੇ 15-20 ਮਿੰਟ ਹੋਰ ਲੱਗਣਗੇ। ਠੰਡ ਬਹੁਤ ਹੈ, ਇੱਕ ਹੱਥ ਸੁੰਨ ਹੋਏ ਪਏ ਆ। ਇੱਧਰ ਸਾਡਾ ਭਜਨ ਬਾਈ ਕੰਬਲ ਲਈ ਬੈਠਾ। ਹਾਂ, ਠੰਡ ਲੱਗਦੀ ਆ?
ਠੰਡ ਲੱਗਦੀ ਆ ਜੀ, ਕੋਰਾ ਪਏਗਾ, ਠੰਡ ਲੱਗਦੀ ਆ।
ਹਾਂ, ਠੰਡ ਬਹੁਤ ਆ ਨਾ,
ਠੀਕ ਆ ਮੌਸਮ, ਇਹਨਾਂ ਠੰਡ ਵੀ ਨਹੀਂ ਆ।
ਬਹੁਤ ਠੰਡ ਆ ਬਾਈ ਹਨਾ, ਬਹੁਤ ਠੰਡ ਆ ਬਾਈ। ਮੈਂ ਕਹਿੰਦਾ ਕੋਰਾ ਪਿਆ, ਹੱਥ ਪੂਰੇ ਠਰੇ ਸੁੰਨ ਹੋਏ ਪਏ ਆ, ਕੋਈ ਪਤਾ ਨਹੀਂ ਹੱਥਾਂ ਨੂੰ। ਬਾਕੀ ਰਾਣੀ ਜਾਂਦੀ ਆ, ਪੰਜਵੇਂ ਗੇਅਰ ਚ ਉੜਦੀ ਉਹ, ਆਹ ਪਾਇਆ ਹੋਇਆ ਪੰਜਵਾਂ। ਨਵੀਂ ਮਸ਼ੀਨ ਬਾਈ, ਨਵੀਂ ਉਹ ਆ ਨਾ, ਤੁਹਾਡੇ ਸਾਹਮਣੇ ਕੋਈ ਆਵਾਜ਼ ਨਹੀਂ, ਕੁਛ ਨਹੀਂ। ਮੈਂ ਕਹਿੰਦਾ ਵੀ ਸਵਾਦ ਲਿਆਤਾ ਕੰਮ ਦਾ। ਪੈਸੇ ਤਾਂ ਲੱਗ ਜਾਂਦੇ ਆ ਬਾਈ ਜ਼ਰੂਰ, ਪਰ ਚੀਜ਼ ਵਧੀਆ ਬਣ ਜਾਂਦੀ ਆ ਹਨਾ, ਕਈ ਸਾਲ ਨਹੀਂ ਝੋਆ ਹੁਣ। ਚਲੋ ਪਹੁੰਚਦੇ ਆ ਖਮਾਣੋ, ਪਹੁੰਚ ਕੇ ਫੇਰ ਆਪਣਾ ਪਿੰਡ ਰਹਿ ਜਾਂਦਾ 5 ਕਿਲੋਮੀਟਰ, ਫਿਰ ਦੇਖਦੇ ਆ, ਪਹੁੰਚਦੇ ਆ ਪਿੰਡ ਵੀ। ਲਓ ਜੀ ਬਾਈ, ਪਹੁੰਚ ਗਏ ਘਰ। ਠੰਡ ਬਹੁਤ ਆ, ਹੱਥ ਸੁੰਨ ਹੋ ਗਏ ਜਿਵੇਂ, ਇੰਨਾ ਕੋਰਾ ਪਿਆ ਹੋਇਆ, ਮੈਂ ਕਹਿੰਦਾ ਪੁੱਛੋ ਨਾ ਕੁਛ। ਬਾਕੀ ਮਾਤਾ ਖੜੀ ਆ ਡੱਬਾ ਲਈ।
ਲਓ ਜੀ ਬਾਈ ਜੀ, ਪਹੁੰਚ ਗਏ ਘਰ। ਲਾਈਟਾਂ ਦੇ ਕਿਹੜੇ ਦਿਖਦੇ ਆ ਕੁਛ।
ਟਾਇਰਾਂ ਤੇ, ਟਾਇਰਾਂ ਤੇ ਹੀ। ਜ਼ੋਰ ਕਰ, ਜ਼ੋਰ ਕਰ, ਨਜ਼ਰ ਬੰਨੋ ਸੜ ਮੁੱਕ ਵੀ ਗਏ।
ਮੁੱਕ ਗਏ ਬਹੁਤ ਸੀ।
ਦੇਖਿਓ। ਟਾਇਰ ਪਰ ਪਾਈਦਾ ਹੁੰਦਾ। ਪਾਇਆ ਦਿਖਦਾ ਤਾਂ ਹੈ ਨਹੀਂ, ਤੇਲ ਮਹਿੰਗਾ ਹੋ ਗਿਆ, ਪਾ ਦੋ ਥੋੜਾ ਜਿਹਾ। ਥੋੜਾ ਹੋਰ ਪਾ ਦੋ, ਮਹਿੰਗਾ ਕਿਤੇ ਤੇਲ ਹੈ। ਲੈ।
ਇੱਥੇ ਗੁਰਦੀਪ ਜੀ।
ਚੱਲ ਬਸ।
ਕੌਲੀ 'ਚ ਤੇਲ ਪਾ ਕੇ ਗਏ, ਬੋਤਲ ਤਾਂ ਭਰ ਲਿਆਉਂਦੇ ਤੁਸੀਂ।
ਆਹੋ, ਬਹੁਤ ਆ, ਹੋਰ ਕਿੰਨਾ ਕੁ ਚਾਹੀਦਾ? ਮਾੜਾ ਜਿਹਾ ਸਗਨੇ ਕਰਨਾ ਹੁੰਦਾ, ਹੋਰ ਕਿਆ।
ਹਾਂ ਹਾਂ, ਸਗਨੇ ਕਰਨਾ ਹੁੰਦਾ, ਹੋਰ ਕਿਆ।
ਸਗਨੇ ਹੁੰਦਾ।
ਕਦੇ ਗਏ ਤੁਸੀਂ?
ਹੋ ਗਿਆ ਕੰਮ ਕਿ ਨਹੀਂ ਹੋ ਗਿਆ? ਠੀਕ ਠਾਕ ਆ?
ਐਨ ਐਨ ਵਧੀਆ।
ਮੈਂ ਮੱਥਾ ਟੇਕਦਾ ਤਾਂ ਇੱਥੇ ਲੱਗੂਗਾ ਨਾ।
ਕੋਈ ਨਹੀਂ, ਟੇਕ ਲਾ ਲੈਂਦਾ ਤਾਂ ਵੀ ਕਿਆ।
ਚੱਲ।
ਚਲੋ ਭਾਈ।
ਚਲੋ ਭਾਈ।
ਚਲੋ। ਮੋੜ, ਮੋੜ ਦੇ। ਮੋੜ ਹੋਰ। ਹੋਰ ਮੋੜ ਦੇ। ਚੱਲ, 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 ਚੱਲ। ਚੱਲ ਕਰ ਰਹਾ। ਹੋਰ ਕਰ ਰਹਾ। ਨਹੀਂ ਲੱਗਦਾ ਜੀ। ਆ ਕਰ। ਚੱਲ। ਬੰਦ ਕਰ।
ਜੋਤ, ਚੱਲ। ਚੱਲ ਆ ਬਿੱਲੇ, ਬਿੱਲੇ ਕਟਰ ਲੱਗ ਗਿਆ, ਆ ਜਾ। ਟਰੇਲਾ ਵਿੱਚ ਖੋਲੀ, ਆ ਜਾ। ਹਾਂਜੀ, ਖੋਲ੍ਹ ਦਈਏ ਜੀ।
ਹਾਂ, ਕਟਰ ਖੋਲ੍ਹ ਦੀ ਹੁਣ ਇੱਥੇ। ਕਟਰ ਖੋਲ੍ਹ ਕੇ।
ਲਓ ਜੀ ਬਾਈ, ਲਾਤੀ ਗੱਡੀ ਟਿਕਾਣੇ। ਬਹੁਤ ਸੱਜਣ ਮਿੱਤਰ ਜਿਹੜੇ ਆਪਣੇ ਹਨਾ ਵੀਰ ਹੁਣੀ ਆਏ ਤੇ ਅੱਜ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਆ ਹਨਾ। ਸਾਰੇ ਜਿੰਨੇ ਮੇਰੇ ਵੀਰ ਹਨਾ ਆਏ ਤੇ ਸਾਰਿਆਂ ਦਾ ਵੀਰੇ ਸ਼ੁਕਰੀਆ ਕਰਦੇ ਆ ਦਾ। ਬਾਕੀ ਜਗ੍ਹਾ ਥੋੜੀ ਜਿਹੀ ਘੱਟ ਹੋਣ ਕਰਕੇ ਹਨਾ ਕਟਰ ਉੱਤੇ ਨਾਲ ਖੜਾਇਆ ਘਰ ਵਾਲਿਆਂ ਦੇ, ਇੱਥੇ ਫਿਰ ਮਸ਼ੀਨ ਹੀ ਆਈ ਆ, ਨਹੀਂ ਤਾਂ ਦੂਈ ਦਸ਼ਮੇਸ਼ ਭਜਣਾ ਹੈ ਨਾ ਕੀ ਦੀ ਉਰੇ ਦੇਖ ਲਾ। ਹੈਂ?
ਬਾਈ, ਆ ਮੂਹਰੇ ਉਹ ਲੱਗਿਆ ਵਾ ਨਾ 4x4।
ਆ ਦੇਖ ਲਾ ਫੋਰਮੈਨ ਸਾਹਿਬ, ਕਿਆ ਕਰਤਾ ਮਸ਼ੀਨ ਨੂੰ? ਕਿਆ ਕਰਤਾ ਤਾ?
ਹੈਂ? ਸਟਾਰਟ ਕਰਤੀ ਦੀ ਹੈ ਨਾ। ਇਹਨਾਂ ਨੂੰ ਮੇਰੇ ਨਾਲ ਵੱਧ ਖੁਸ਼ੀ ਆ। ਹੈਂ, ਆਹ ਦੇ ਦਿੱਤਾ ਇੱਧਰ। ਸ਼ੀਨ ਤੇ ਜਾਣਾ? ਜਾਣਾ ਸ਼ੀਨ ਤੇ? ਹੈਂ?
ਚਾਚੂ ਭਾਬੀ।
ਆਹ ਦੇ ਦਿੱਤਾ। ਕਿਹਦੀ ਸ਼ੀਨ ਆ ਇਹ? ਨਿਹਾਲ ਦੀ ਆ ਨਾ?
ਚੱਲੀਏ ਹੁਣ।
ਹੈਂ? ਕੀ ਨਿਹਾਲ ਦੀ ਆ? ਨਿਹਾਲ ਦੀ ਆ ਕਿ ਜੋਤ ਦੀ? ਹੈਂ? ਚੱਲ ਜਾਓ ਹੁਣ ਖੇਲ ਲੋ। ਬਾਕੀ ਵਧੀਆ ਹਨਾ, ਜੋ ਵੀ ਸਿਸਟਮ ਕੰਬਾਈਨ ਤਾਂ ਨਾ ਲੱਗਿਆ ਚਲਾ ਕੇ, ਮੈਂ ਕਹਿੰਦਾ ਵੀ ਨਵੀਂ ਯਾਰ ਪੁਰਾਣੀ ਚੀਜ਼ ਦਾ ਬਾਈ ਫਰਕ ਜ਼ਮੀਨ ਅਸਮਾਨ ਦਾ ਹਨਾ। ਅੱਜ ਬਹੁਤ ਦੇਰ ਦੀ ਰੀਝ ਤੀ ਇਹ, ਅੱਜ ਮਾਲਕ ਨੇ ਪੂਰੀ ਉਹ ਕਰਤੀ। ਬਾਕੀ ਹਿੱਸਾ 4x4 ਵਾਲਾ ਲਾਉਣਾ ਤਾਂ ਇਹ ਵੀ ਸਵੇਰੇ ਲਾਵਾਂਗੇ ਹੁਣ ਹੌਲੀ ਹੌਲੀ ਕਰਕੇ। ਬਾਕੀ ਸਪਿਨਰ ਹਨਾ, ਇਹ ਵਿਚਾਲੇ ਜਿਹੇ ਹੀ ਆ ਜੇ, ਨਹੀਂ ਤਾਂ ਪ੍ਰੋਸੈਸ ਅਜੇ ਹੈਗਾ, ਛੋਟੇ ਪੈਂਦੇ ਹੁੰਦੇ ਇਹਦੇ ਉੱਪਰ ਹੋਰ ਹਨਾ, ਉਹ ਵੀ ਕੱਲ੍ਹ ਨੂੰ ਕਰੂੰਗਾ ਪਤਾ ਵੀ ਕਿੱਥੇ ਆ ਉਹ। ਠੀਕ ਆ ਭਜਨ, ਵਧੀਆ ਲੱਗਦੇ ਆ।
ਓਏ ਬਾਹਰਲੇ ਪਾਸੇ ਬਾਈ, ਉਹ ਦੂਜੀ ਲੱਗੇ ਕਪਲੀ।
ਨਾ ਨਾ, ਹੈਗਾ, ਛੋਟੇ ਲੱਗਦੇ ਹੁੰਦੇ ਆ ਇੱਥੇ। ਘੁਮਾਈ ਤਾਂ ਗੇੜਾ ਦੇਈ ਤਾਂ। ਇਹ ਚੱਲਦੀ ਆ ਮਸ਼ੀਨ, ਖੜੇ ਹੁੰਦੇ ਆ ਕਿ ਚੱਲਦੇ ਤੇ?
ਚੱਲੀ ਜਾਂਦੇ ਆ, ਘੁੰਮਦੇ।
ਵਧੀਆ ਲੱਗਦੇ ਆ ਹਨਾ।
ਵਧੀਆ ਲੱਗਦੇ ਆ।
ਲੈ ਲੈ ਡੱਬਾ।
ਇਹਦੇ ਵਿੱਚ, ਇਹਦੇ ਵਿੱਚ, ਹਾਂ।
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 ਬਾਕੀ ਇਹ ਸੋਨੇ ਦਾ ਨਾਂ ਹੀ ਲੈਂਦੇ ਅੱਜ ਇਹ। ਉਹ ਨਿਹਾਲ, ਨਿਹਾਲ, ਸ਼ੀਨ ਕਿੱਥੇ ਆ? ਕਿੱਥੇ ਆ ਸ਼ੀਨ?
ਚੱਲ ਠੀਕ ਆ ਨਾ।
ਠੀਕ ਆ, ਡੱਬਾ ਲੈ ਲਿਆ?
ਹਾਂ, ਹਾਂ।
ਠੀਕ ਆ। ਚੱਲ ਸਵੇਰੇ ਤੈਨੂੰ ਹੋਰ ਦਊਂਗਾ।
ਕੋਈ ਨੀ।
ਆ ਛੱਡਿਆ ਬਿੱਲੂ ਨੂੰ।
ਚੱਲ ਬਿੱਲੂ ਬਾਦਸ਼ਾਹ।
ਬਾਕੀ ਲਾ ਕੇ ਆਉਣਾ ਨਾ ਇੱਥੇ ਬਈ, ਆਪਣਾ ਕੈਮਰਾ ਲੱਗਿਆ ਹੋਇਆ ਉਹ ਸਾਹਮਣੇ, ਉਹ ਸਾਰਾ ਫਿਰ ਨਾ ਮਸ਼ੀਨ ਦੇ ਵਿੱਚ ਤੁਹਾਨੂੰ ਪਤਾ ਹੀ ਆ ਬਈ, ਅੱਜ ਕੱਲ੍ਹ ਨਾ ਜ਼ਮਾਨਾ ਕਿਹੋ ਜਿਹਾ ਵੀ ਚੋਰੀ ਚਪਕੀ ਬਾਕੀ ਸਾਡੇ ਤਾਂ ਕਿਤੇ ਹੋਈ ਨਹੀਂ, ਆਲੇ ਦੁਆਲੇ ਤਾਂ ਬਹੁਤ ਹੁੰਦੀਆਂ, ਪਰ ਫਿਰ ਵੀ ਹੈ ਨਾ ਜਿੰਨੀ ਸੇਫਟੀ ਹੋ ਜਾਵੇ ਉਹਦੀ ਗੱਲ ਚੰਗੀ ਉਹ ਆ। ਚਲੋ ਕਰਦੇ ਆ ਜੀ ਹੁਣ ਰੈਸਟ, ਮਿਲਾਂਗੇ ਹੁਣ ਸਵੇਰੇ ਚਮਕੌਰ ਸਾਹਿਬ ਗੁਰਦੁਆਰੇ, ਮੱਥਾ ਟੇਕ ਕੇ ਆਵਾਂਗੇ ਸਵੇਰੇ ਲਿਜਾ ਕੇ ਇਹਨੂੰ।
ਇਹ ਮੁੰਡਾ ਨਹੀਂ, ਮੰਮੀ ਕਾਕੂ।
ਏ ਮੰਮੀ, ਠੀਕ ਆ ਮਸ਼ੀਨ? ਹੈਂ? ਹਾਂ?
ਹੈਂ?
ਵਧੀਆ? ਹਾਂ। ਲੈ ਫੜੀਂ ਨਿਹਾਲ ਨੂੰ। ਹੋ ਗਈ ਰੂਹ ਖੁਸ਼?
ਹੋਰ।
ਹੈਂ?
ਹਾਂ, ਪੂਰੀ।
ਹੈਂ? ਐਨ ਦੇ ਲਾ, ਖਾਰ ਖੂਰ ਲਾ ਕੇ ਐਨ ਦਿੱਤੀ ਆ। ਲਾਸਟ 'ਚ ਤਾਂ ਪਟਾਕੇ ਚਲਾਏ। ਤਾਂ ਹੀ ਕਹਿੰਦੇ ਨੇਰਾ ਕਰਿਆ ਅਸੀਂ, ਕਹਿੰਦੇ ਤਾਂ ਹੀ ਨੇਰਾ ਕਰਿਆ ਅਸੀਂ, ਇਹਦੇ ਕਰਕੇ ਸਰਪ੍ਰਾਈਜ਼ ਆ ਤੇਰਾ। ਮੈਂ ਕਿਹਾ ਚੱਲ।
ਚੱਲ ਵਧੀਆ।
ਹੈਂ? ਸੋਹਣੀ ਆ।
ਤਾਂ ਹੀ ਅਖੀਰ ਚ ਦਿੱਤੀ ਆ, ਹਨਾ?
ਹਾਂ, ਨਹੀਂ ਚੱਲ, ਮੈਂ ਐਂ ਤਾਂ ਅਜੇ ਤਾਂ ਦੋ ਤਿੰਨ ਮਸ਼ੀਨਾਂ ਹੋਰ ਨਿਕਲਣੀਆਂ ਤੀਆਂ।
ਉਹ ਕਰਨਾ ਤਾਂ ਪਟਾਕੇ ਵਜਾਉਣੇ ਤੇ।
ਹਾਂ।
ਚੰਗੀ ਲੱਗੀ?
ਹੂੰ, ਬਹੁਤ ਵਧੀਆ।
ਹੈਂ?
ਬਹੁਤ ਵਧੀਆ।
ਹੋ ਗਈ ਰੂਹ ਖੁਸ਼? ਡੈਡੀ ਦੀ ਤਾਂ ਹੋ ਗਈ ਅੱਜ ਫੁੱਲ ਤਮੰਨਾ ਪੂਰੀ।
ਹਾਂ, ਹੋਰ ਡੈਡੀ ਤਾਂ ਕੱਦਾ ਕਹਿੰਦਾ ਨਵੀਆਂ ਲਿਆਈਏ, ਨਵੀਆਂ ਲਿਆਈਏ।
ਹੈਂ? ਚੱਲ ਹੋ ਗਈ ਉਹਦੀ ਰੀਝ ਪੂਰੀ।
ਚਲੋ, ਪਰਮਾਤਮਾ ਪੂਰੀ ਕਰਦਾ ਹੀ ਆ ਕਦੇ ਨਾ ਕਦੇ।
ਹਾਂ, ਇਹ ਤਾਂ ਹੈ। ਹਾਂ ਪੁੱਤ,
ਮਹਾਰਾਜ ਦੇਣੇ ਵਾਲਾ ਹੈ।
ਹਾਂ ਨਿਹਾਲ, ਉਹ ਨਿਹਾਲੂ ਕਿਹਦੀ ਸੀਨ ਆ? ਨਿਹਾਲ ਦੀ ਆ ਨਾ ਜੋਤ?
ਕਿੱਥੇ ਨੇ ਨਾ?
ਨਿਹਾਲ ਦੀ ਆ ਕਿ ਜੋਤ ਦੀ?
ਕਿੱਥੇ ਆ?
ਹੈਂ?
ਉਹ ਦੇ।
ਜੋਤ ਦੀ ਆ।
ਲੈ ਇਹਦਾ
ਲੈ ਪੈਨ ਦੇ ਦੇ ਪੁੱਤ, ਪੈਨ ਦੇ ਦੇ। ਕਿੱਥੇ ਤੇ ਕੱਢੀ ਆ ਇਹ?
ਇਹਦਾ ਸਟੀਅਰਿੰਗ ਫੜ ਕੇ ਕਹਿੰਦਾ ਅੱਗੇ।
ਇਹ ਕਹਿੰਦਾ ਜੋਤ ਕਹਿੰਦਾ।
ਹਾਂ, ਹੋਰ ਇਹਨੂੰ ਤਾਂ ਲਾਈਟਾਂ ਮਚਾਤੀਆਂ, ਕਹਿੰਦਾ ਅੱਗੇ,
ਅੱਛਾ ਜੋਤ ਸੀਨ ਚਲਾ ਲਈ ਤੈਂ?
ਕਹਿੰਦਾ ਅੱਗੇ।
ਚਲਾ ਲਈ ਤੀ?
ਕਿਵੇਂ ਚਲਾਈ ਤੀ?
ਕਿਹਦੀ ਸੀਨ ਹੈ ਇਹ, ਜੋਤ ਦੀ ਕਿ ਨਿਹਾਲ ਦੀ? ਭੱਜ ਗਿਆ। ਚਲੋ ਠੀਕ ਆ ਬਾਈ, ਅੱਜ ਦੀ ਵੀਡੀਓ ਜਿਹੜੀ ਹੈ ਨਾ ਆਪਣੀ ਇੱਥੇ ਤੱਕ ਹੀ ਦੀ। ਹੁਣ ਬਾਕੀ ਹੈ ਨਾ ਸਵੇਰੇ ਜੋ ਵੀ ਸਿਸਟਮ ਆ ਸਵੇਰੇ ਦੇਖਾਂਗੇ ਵੀ ਕੀ ਪ੍ਰੋਸੈਸ ਬਣਦਾ। ਬਾਕੀ ਹੈ ਨਾ ਜਿਹੜੀ ਕਰਤਾਰ ਕੰਪਨੀ ਨੇ ਬਾਈ ਡੈਕੋਰੇਸ਼ਨ ਕਰਕੇ ਦਿੱਤੀ ਆ, ਉਹਦਾ ਵੀ ਬਹੁਤ ਧੰਨਵਾਦ ਕਰਦੇ ਆ ਨਾ। ਜੋਤ ਕਹਿ thank you ਕਹਿ ਦੋ, ਕਿ ਸਾਰਿਆਂ ਨੂੰ ਮੇਰੀ ਮਸ਼ੀਨ ਪਾਰੀ ਪਾਪਾ ਦੀ ਵਧਾਈ ਦੇਣ। Thank you. ਹਾਂ, ਕਾਹਤੇ? ਕਿੱਥੇ ਜਾਣਾ? ਕਿੱਥੇ ਜਾਣਾ? ਚਲੋ ਠੀਕ ਆ ਬਾਈ, ਮਿਲਦੇ ਹਾਂ ਹੁਣ ਕਿਸੇ ਅਗਲੀ ਵੀਡੀਓ 'ਚ। ਜਦ ਤੱਕ ਰੱਬ ਰਾਖਾ, ਸਤਿ ਸ੍ਰੀ ਅਕਾਲ ਜੀ।